ਕਲੌਕ ਟਾਵਰ ਤੋਂ ਲੈ ਕੇ ਮੇਨ ਗੇਟ ਤੱਕ ਬਹੁਤ ਸੋਹਣਾ ਵਿਊ ਹੈ। ਸਾਹਮਣੇ ਮੇਨ ਗੇਟ ਹੈ। ਮੇਨ ਗੇਟ ਤੋਂ ਲੈ ਕੇ ਡੇਅਰੀ ਫਾਰਮ ਤੱਕ ਇਹ ਬਹੁਤ ਸੋਹਣਾ ਮੇਨ ਰੋਡ ਬਣਿਆ ਹੈ। ਇਸ ਮੇਨ ਰੋਡ ਤੇ ਸਾਹਮਣੇ ਕਲੌਕ ਟਾਵਰ ਬਣਿਆ ਹੈ। ਇਹ ਦੂਜਾ ਗੇਟ ਲੰਘ ਕੇ ਸੱਜੇ ਹੱਥ ਹੈ ਬਾਬਾ ਫਤਿਹ ਸਿੰਘ ਯਾਤਰੀ ਨਿਵਾਸ ਸਰਾਂ। ਇਹ ਹੈ ਬਾਬਾ ਫਤਿਹ ਸਿੰਘ ਯਾਤਰੀ ਨਿਵਾਸ ਸਰਾਂ। ਇਹ ਬਹੁਤ ਸੋਹਣੀ ਪਾਰਕ ਹੈ। ਦੁਬਾਰਾ ਮੇਨ ਰੋਡ ਉੱਤੇ ਆ ਗਏ ਹਾਂ। ਖੱਬੇ ਹੱਥ ਹੈ ਲੰਗਰ ਹਾਲ ਇਮਾਰਤ।
ਬਹੁਤ ਟਾਈਮ ਲੱਗਦਾ।
ਸਾਹਮਣੇ ਹੈ ਕਲਗੀਧਰ ਨਿਵਾਸ। ਇਹ ਹੈ ਭਾਈ ਸਾਹਿਬ ਦੀ ਰਿਹਾਇਸ਼। ਇਹ ਹੈ ਜੀ ਕਲਗੀਧਰ ਨਿਵਾਸ। ਇੱਥੇ ਭਾਈ ਸਾਹਿਬ ਸੰਗਤ ਨੂੰ ਮਿਲਦੇ ਹਨ। ਇਹ ਹੈ ਪਾਣੀ ਵਾਲੀ ਟੈਂਕੀ। ਆਪਾਂ ਦੁਬਾਰਾ ਮੇਨ ਰੋਡ ਤੇ ਆ ਗਏ ਹਾਂ। ਇਹ ਮੇਨ ਰੋਡ ਮੇਨ ਗੇਟ ਤੋਂ ਲੈ ਕੇ ਡੇਅਰੀ ਫਾਰਮ ਤੱਕ ਬਣਿਆ ਹੈ। ਇਹ ਮੇਨ ਰੋਡ 528 ਮੀਟਰ ਲੰਬਾ ਹੈ। ਸੱਜੇ ਹੱਥ ਹੈ ਹਸਪਤਾਲ।
ਸਾਹਮਣੇ ਹੈ ਡੇਅਰੀ ਫਾਰਮ, ਖੱਬੇ ਹੱਥ ਹੈ ਦੀਵਾਨ ਹਾਲ। ਸਾਹਮਣੇ ਕੰਧ ਕੋਲ ਰੋਡ ਐਂਡ ਹੋ ਜਾਂਦਾ ਹੈ। ਸਾਹਮਣੇ ਹੈ ਬਾਥਰੂਮ। ਇੱਧਰ ਹੈ SKS charitable ਹਸਪਤਾਲ। ਇਹ ਹਨ ਬਾਥਰੂਮ। ਇੱਧਰ ਜ਼ਮੀਨ ਵਿੱਚ ਗਾਵਾਂ ਦਾ ਚਾਰਾ ਬੀਜਿਆ ਹੈ। ਇਹ ਹੈ ਜੀ ਸੰਤ ਕਰਮ ਸਿੰਘ ਚੈਰੀਟੇਬਲ ਹਸਪਤਾਲ। ਇਹ ਹੈ ਗਾਵਾਂ ਦਾ ਡੇਅਰੀ ਫਾਰਮ। ਇਹ 2 ਏਕੜ ਵਿੱਚ ਬਣਿਆ ਹੈ। ਇੱਥੇ ਬਣਦੀ ਹੈ ਮਠਿਆਈ। ਇਹ ਹੈ ਬਾਬਾ ਦੀਪ ਸਿੰਘ ਯਾਦਗਾਰੀ ਦੀਵਾਨ ਹਾਲ। ਉਹ ਪਾਣੀ ਵਾਲੀ ਟੈਂਕੀ। ਉਹ ਦਿਸਦਾ ਗੁਰਦੁਆਰਾ ਸਾਹਿਬ 34 ਕਿੱਲਿਆਂ ਵਿੱਚ ਬਣਿਆ ਹੈ ਪਰਮੇਸ਼ਰ ਦਵਾਰ। ਆਓ ਦੀਵਾਨ ਹਾਲ ਦੇਖਦੇ ਹਾਂ। ਭਾਈ ਸਾਹਿਬ ਇੱਥੇ ਕੀਰਤਨ ਦੀਵਾਨ ਲਗਾਉਂਦੇ ਹਨ। ਇਹ ਹਾਲ 250 ਫੁੱਟ ਚੌੜਾ, 350 ਫੁੱਟ ਲੰਬਾ ਹੈ। ਵੱਡੇ ਵੱਡੇ ਪੱਖੇ ਲੱਗੇ ਹਨ। ਇਹ ਪਿਆਜ਼ ਦੀ ਖੇਤੀ ਨੂੰ ਪਾਣੀ ਦਿੱਤਾ ਜਾ ਰਿਹਾ ਹੈ। ਪਰਮੇਸ਼ਰ ਦਵਾਰ ਵਿੱਚ ਬਹੁਤ ਪਿਆਜ਼ ਬੀਜਿਆ ਹੋਇਆ ਹੈ।